ਪਰ ਹੁਣ ਦੇਖਦੇ ਹਾਂ ਕਿ ਜਿਸ ਤਰ੍ਹਾਂ ਭਗਵੰਤ ਮਾਨ ਦੁਖੀ ਨੇ, ਭਗਵੰਤ ਮਾਨ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਰਹੇ। ਹੋ ਸਕਦਾ ਕਿ ਭਗਵੰਤ ਮਾਨ ਜਿਸ ਤਰ੍ਹਾਂ ਪਹਿਲਾਂ ਪ੍ਰਦਰਸ਼ਨ ਕੀਤਾ ਸੀ, ਉਹਨਾਂ ਦੀ ਪਾਰਟੀ ਵੱਲੋਂ ਬਾਨਵੇਂ ਐਮਐਲਏ ਜਿੱਤੇ ਸੀ, ਪਰ ਇਸ ਵਾਰ ਜਿਹੜੀ ਕਿਰਕਰੀ ਹੋਈ ਆ ਉਸ ਤੋਂ ਸਬਕ ਲੈਂਦੇ ਹੋਏ ਅਸਤੀਫਾ ਦੇ ਸਕਦੇ ਨੇ। ਉਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਨੂੰ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਹੁਣ ਐਮਪੀ ਬਣੇ ਨੇ ਖਡੂਰ ਸਾਹਿਬ ਤੋਂ, ਉਹਨਾਂ ਤੇ ਉੱਤੇ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਕਰੀਬ ਸੱਠ ਦੇ ਪੰਜਾਹ ਦੇ ਕਰੀਬ ਉਹਦੇ ਸਾਥੀ ਨੇ, ਚਾਲੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਦੱਸੇ ਜਾ ਰਹੇ ਨੇ, ਦਸ ਡਿਬਰੂਗੜ੍ਹ ਜੇਲ੍ਹ ਵਿੱਚ। ਉਹਨਾਂ ਤੇ ਐਨਐਸਏ ਲਗਾਉਣਾ ਸਭ ਤੋਂ ਵੱਧ ਜਿਹੜਾ ਖਮਿਆਜਾ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਭੁਗਤਣਾ ਪਿਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੀਆਂ ਇਲੈਕਸ਼ਨਾਂ ਲੰਘ ਚੁੱਕੀਆਂ ਨੇ, ਰਿਜ਼ਲਟ ਵੀ ਆ ਚੁੱਕੇ ਨੇ। ਇਹਦੇ ਵਿੱਚ ਹੁਣ ਜਿਹੜੀ ਕਿ ਭਗਵੰਤ ਮਾਨ ਸਰਕਾਰ ਦੀ ਜਿਹੜੀ ਬੁਰੀ ਤਰ੍ਹਾਂ ਹਾਰ ਹੋਈ ਆ, ਜਿਸ ਦੇ ਵਿੱਚੋਂ ਭਗਵੰਤ ਮਾਨ ਕਹਿ ਰਿਹਾ ਸੀ ਕਿ ਇਸ ਵਾਰ ਜ਼ੀਰੋ ਤੇਰਾਂ ਕਰਾਂਗੇ, ਕਿ ਭਾਵ ਕਿ ਤੇਰਾਂ ਦੀ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਊਗੀ, ਪਰ ਹੋਇਆ ਉਸ ਦੇ ਉਲਟ। ਸਿਰਫ ਪੰਜਾਬ ਦੇ ਵਿੱਚ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਨੂੰ ਮਿਲੀਆਂ ਤੇ ਕਰੀਬ ਪੰਜ ਮੰਤਰੀ ਨੇ ਜਿਹੜੇ ਪੰਜ ਮੰਤਰੀਆਂ ਨੂੰ ਜਿਹੜੀ ਟਿਕਟ ਦਿੱਤੀ ਸੀ, ਇੱਕ ਮੰਤਰੀ ਜਿੱਤਣ ਦੇ ਵਿੱਚ ਕਾਮਯਾਬ ਹੋਇਆ, ਬਾਕੀ ਮੰਤਰੀ ਜਿਹੜੇ ਨੇ ਸਾਰੇ ਹਾਰ ਚੁੱਕੇ ਨੇ। ਇਹਦੇ ਉੱਤੇ ਭਗਵੰਤ ਮਾਨ ਬਹੁਤ ਦੁਖੀ ਆ, ਬਹੁਤ ਨਾਰਾਜ਼ ਆ। ਫਿਲਹਾਲ ਭਗਵੰਤ ਮਾਨ ਨੇ ਇੱਕ ਛੋਟਾ ਜਿਹਾ ਟਵੀਟ ਕੀਤਾ ਗਾ, ਪਰ ਉਹ ਕਿਤੇ ਨਾ ਕਿਤੇ ਆਪਣੇ ਐਮਐਲਏ ਤੋਂ ਦੁਖੀ ਜਾਪਦੇ ਨੇ। ਕੁਝ ਐਮਐਲਏ ਜਿਹੜੇ ਨੇ ਕਿ ਭਗਵੰਤ ਮਾਨ ਨੂੰ ਵੀ ਖੋਰਾ ਲਾਉਣਾ ਚਾਹੁੰਦੇ ਨੇ ਤੇ ਇਹਦੇ ਵਿੱਚ ਕਈ ਗੱਲਾਂ ਨਿਕਲ ਕੇ ਸਾਹਮਣੇ ਆ ਆ ਰਹੀਆਂ ਨੇ, ਤੁਹਾਨੂੰ ਉਹ ਦੱਸਦੇ ਹਾਂ ਕਿ ਇਹਦੇ ਵਿੱਚ ਪਰ ਜਿਹੜੀ ਕਾਂਗਰਸ ਆ ਇਸ ਵੇਲੇ ਉਹ ਵੱਡੀ ਜਿਹੜੀ ਜਿੱਤ ਪੰਜਾਬ ਦੇ ਵਿੱਚ ਪ੍ਰਾਪਤ ਕੀਤੀ ਆ, ਆਜ਼ਾਦ ਉਮੀਦਵਾਰਾਂ ਨੇ ਵੀ ਵੱਡੀ ਜਿੱਤ ਪ੍ਰਾਪਤ ਕੀਤੀ ਆ। ਭਗਵੰਤ ਮਾਨ ਦੀ ਜਿਹੜੀ ਸਰਕਾਰ ਆ ਉਸ ਨੂੰ ਖੋਰਾ ਬਹੁਤ ਵੱਡਾ ਲੱਗਿਆ ਗਾ, ਕਿਉਂਕਿ ਸਿਰਫ ਤਿੰਨ ਸੀਟਾਂ ਹੀ ਆਈਆਂ ਨੇ। ਬੇਸ਼ੱਕ ਚਰਨਜੀਤ ਸਿੰਘ ਚੰਨੀ ਨੇ ਤਾਂ ਸਾਬਕਾ ਮੁੱਖ ਮੰਤਰੀ ਨੇ ਭਗਵੰਤ ਮਾਨ ਤੋਂ ਪਹਿਲਾਂ ਹੀ ਅਸਤੀਫੇ ਦੀ ਮੰਗ ਕਰ ਦਿੱਤੀ ਸੀ ਕਿ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਗਾ, ਪਰ ਹੁਣ ਦੇਖਦੇ ਹਾਂ ਕਿ ਜਿਸ ਤਰ੍ਹਾਂ ਭਗਵੰਤ ਮਾਨ ਦੁਖੀ ਨੇ, ਭਗਵੰਤ ਮਾਨ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਰਹੇ। ਹੋ ਸਕਦਾ ਕਿ ਭਗਵੰਤ ਮਾਨ ਜਿਸ ਤਰ੍ਹਾਂ ਪਹਿਲਾਂ ਪ੍ਰਦਰਸ਼ਨ ਕੀਤਾ ਸੀ, ਉਹਨਾਂ ਦੀ ਪਾਰਟੀ ਵੱਲੋਂ ਬਾਨਵੇਂ ਐਮਐਲਏ ਜਿੱਤੇ ਸੀ, ਪਰ ਇਸ ਵਾਰ ਜਿਹੜੀ ਕਿਰਕਰੀ ਹੋਈ ਆ ਉਸ ਤੋਂ ਸਬਕ ਲੈਂਦੇ ਹੋਏ ਅਸਤੀਫਾ ਦੇ ਸਕਦੇ ਨੇ। ਆਪਾਂ ਇਹਨੂੰ ਇਹ ਕਹਿ ਲਈਏ ਕਿ ਦੂਜੇ ਪਾਸੇ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਾਂ ਲੋਕਾਂ ਦੀ ਰਾਏ ਨੇ, ਕਮੈਂਟ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਨੂੰ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਹੁਣ ਐਮਪੀ ਬਣੇ ਨੇ ਖਡੂਰ ਸਾਹਿਬ ਤੋਂ, ਉਹਨਾਂ ਤੇ ਉੱਤੇ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਕਰੀਬ ਸੱਠ ਦੇ ਪੰਜਾਹ ਦੇ ਕਰੀਬ ਉਹਦੇ ਸਾਥੀ ਨੇ, ਚਾਲੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਦੱਸੇ ਜਾ ਰਹੇ ਨੇ, ਦਸ ਡਿਬਰੂਗੜ੍ਹ ਜੇਲ੍ਹ ਵਿੱਚ। ਉਹਨਾਂ ਤੇ ਐਨ ਐਸ ਏ ਲਗਾਉਣਾ ਸਭ ਤੋਂ ਵੱਧ ਜਿਹੜਾ ਖਮਿਆਜਾ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਭੁਗਤਣਾ ਪਿਆ, ਕਿਉਂਕਿ ਸਿੱਖ ਵੋਟ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਈ। ਇਸ ਕਰਕੇ ਭਗਵੰਤ ਮਾਨ ਨੂੰ ਜਿਹੜੀਆਂ ਸੀਟਾਂ ਦਾ ਜਿਹੜਾ ਹਾਰ ਦਾ ਵੱਡਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਿੱਖ ਕੌਮ ਦੇ ਵਿੱਚ ਵੱਡਾ ਰੋਸਾ ਸੀ ਕਿ ਇੱਕ ਸਿੱਖ ਕੌਮ ਦਾ ਜਿਹੜਾ ਪ੍ਰਚਾਰ ਕਰਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਬਾਣੀ ਬਾਣੇ ਨਾਲ ਜੋੜਦਾ ਸੀ, ਲੋਕਾਂ ਦੇ ਬੱਚਿਆਂ ਦੇ ਨਸ਼ੇ ਛੁਡਾਉਂਦਾ ਸੀ, ਸਿਰਫ ਇੱਕ ਅਜਨਾਲੇ ਵਾਲੀ ਘਟਨਾ ਨੂੰ ਲੈ ਕੇ ਉਹਨਾਂ 'ਤੇ ਐਨ ਐਸ ਏ ਲਗਾ ਦੇਣੀ ਅਤੇ ਐਨ ਐਸ ਏ ਦਾ ਜਿਹੜਾ ਸਾਲ ਵੀ ਪੂਰਾ ਹੋ ਗਿਆ ਸੀ, ਪਰ ਫਿਰ ਦੁਬਾਰੇ ਭਗਵੰਤ ਮਾਨ ਵੱਲੋਂ ਐਨ ਐਸ ਏ ਲਗਾ ਦਿੱਤੀ ਸਾਲ ਲਈ ਹੋਰ। ਇਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਸੀ ਅਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਫਰਕ ਨਾਲ ਜਿਤਾਇਆ ਗਾ। ਦੂਜੇ ਪਾਸੇ ਫਰੀਦਕੋਟ ਵਾਸੀਆਂ ਨੇ ਭਾਈ ਸਰਬਜੀਤ ਸਿੰਘ ਨੂੰ ਲਗਭਗ ਪਝੱਤਰ ਹਜ਼ਾਰ ਵੋਟਾਂ ਦੇ ਨਾਲ ਜਿਤਾ ਦਿੱਤਾ। ਇਸ ਕਰਕੇ ਜਿਹੜਾ ਭਗਵੰਤ ਮਾਨ ਦੀ ਜਿਹੜੀ ਬੁਰੀ ਹਾਰ ਹੋਈ ਆ, ਬਠਿੰਡਾ ਸੀਟ ਤੋਂ ਹੋਈ ਆ, ਬਾਕੀ ਕਰੀਬ ਸਾਰੀਆਂ ਸੀਟਾਂ ਤੋਂ ਹਾਰ ਹੋਈ ਆ। ਸੰਗਰੂਰ ਸੀਟ ਬਚੀ, ਇੱਕ ਦੋ ਸੀਟਾਂ ਹੋਰ ਬਚੀਆਂ, ਸਿਰਫ ਤਿੰਨ ਸੀਟਾਂ ਆਈਆਂ ਨੇ। ਲੋਕ ਕਹਿੰਦੇ ਕਿ ਭਗਵੰਤ ਮਾਨ ਇਹੀ ਅਕਾਲੀ ਨੂੰ ਕਹਿੰਦਾ ਹੁੰਦਾ ਸੀ, ਹੁਣ ਤਾਂ ਇੱਕ ਸਕੂਟਰ 'ਤੇ ਵਗ ਜਾਇਆ ਕਰਨਗੇ ਕਿ ਤਿੰਨ ਇਹਨਾਂ ਦੇ ਜਿੱਤੇ ਨੇ। ਹੁਣ ਲੋਕੀ ਸਵਾਲ ਕਰਨ ਲੱਗ ਗਏ ਕਿ ਭਗਵੰਤ ਮਾਨ ਨੂੰ ਹੁਣ ਵੀ ਜਿਹੜੇ ਇਹਨਾਂ ਦੇ ਇੱਕ ਮਾ ਤਿੰਨ ਮੰਤਰੀ ਜਿੱਤੇ ਨੇ, ਉਹਨਾਂ ਨੂੰ ਵੀ ਹੁਣ ਇੱਕ ਸਕੂਟਰ ਬਹੁਤ ਆ। ਕਹਿਣ ਦਾ ਭਾਵ ਕਿ ਲੋਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਿਆਨ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਬਿਆਨਬਾਜ਼ੀ ਕਰ ਰਹੇ ਨੇ। ਪਰ ਤੁਹਾਨੂੰ ਹੁਣ ਲੱਗਦਾ ਗਾ ਕਿ ਭਗਵੰਤ ਮਾਨ ਜਿਹੜਾ ਬੇਸ਼ੱਕ ਉਹਨਾਂ ਨੇ ਕਿਸਾਨਾਂ ਨੂੰ ਬਿਜਲੀ ਦੇਣ ਦੀ ਗੱਲ ਕੀਤੀ, ਨੌਕਰੀਆਂ ਦੇਣ ਦੀ ਗੱਲ ਕੀਤੀ, ਬਹੁਤ ਵੱਡੇ ਵੱਡੇ ਵਾਅਦੇ ਵੀ ਕੀਤੇ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਪਰ ਲੋਕਾਂ ਦੇ ਵਿੱਚ ਇੱਕ ਹੋਰ ਨਿਰਾਸ਼ਤਾ ਸੀ ਹਜ਼ਾਰ ਹਜ਼ਾਰ ਰੁਪਈਆ ਨੂੰ ਲੈ ਕੇ, ਜਿਹੜੀ ਤਾਂ ਜਿਹੜੀ ਇੱਕ ਗਰੀਬ ਲੋਕਾਂ ਨੂੰ ਕਣਕ ਆਉਂਦੀ ਸੀ ਭਗਵੰਤ ਮਾਨ ਸਰਕਾਰ ਵੱਲੋਂ, ਉਹ ਬੰਦ ਕੀਤੀ ਗਈ ਸੀ, ਸੈਂਟਰ ਵੱਲੋਂ ਥੋੜ੍ਹੀ ਬਹੁਤੀ ਆਉਂਦੀ ਸੀ, ਅਤੇ ਉਹ ਵੀ ਜਿਹੜਾ ਵੱਡਾ ਇਫੈਕਟ ਸਰਕਾਰ 'ਤੇ ਪਿਆ ਗਾ। ਇਹ ਕਈ ਚੀਜ਼ਾਂ ਜਦੋਂ ਆਪਾਂ ਸਰਕਾਰਾਂ ਦੇ ਵਿੱਚ ਹੁੰਦੇ ਆ, ਮੰਤਰੀ ਹੋਵੇ, ਐਮ ਐਲ ਏ ਹੋਵੇ, ਮੁੱਖ ਮੰਤਰੀ ਹੋਵੇ, ਵਾਅਦੇ ਵੱਡੇ ਵੱਡੇ ਕਰ ਲੈਂਦੇ ਆ, ਪਰ ਉਹ 'ਤੇ ਖਰਾ ਨਹੀਂ ਉਤਰਿਆ ਜਾਂਦਾ ਜਦੋਂ, ਫਿਰ ਉਹਨਾਂ ਨੂੰ ਜਿਹੜਾ ਉਹ ਸਾਰਾ ਕੁਝ ਭੁਗਤਣਾ ਪੈਂਦਾ ਗਾ। ਇੱਕ ਵਾਰੀ ਝੂਠ ਬੋਲ ਕੇ ਇੱਕ ਵਾਰੀ ਵੋਟਾਂ ਲੈਣੀਆਂ, ਲੋਕਾਂ ਨੂੰ ਮੂਰਖ ਬਣਾਉਣਾ, ਬੁੱਧੂ ਬਣਾਉਣਾ, ਇਹ ਹੁਣ ਪਹਿਲਾਂ ਵਾਂਗ ਨਹੀਂ ਰਿਹਾ, ਕਿਉਂਕਿ ਹੋ ਸਕਦਾ ਕਿ ਹੁਣ ਭਗਵੰਤ ਮਾਨ ਅਸਤੀਫਾ ਦੇ ਸਕਦੇ ਨੇ, ਕਿਉਂਕਿ ਵੱਖ-ਵੱਖ ਪਾਰਟੀਆਂ ਵੱਲੋਂ, ਜਾਣੀ ਕਿ ਕਾਂਗਰਸ ਦੇ ਵੱਲੋਂ ਵੀ ਜਿਹੜਾ ਅਸਤੀਫਾ ਮੰਗਿਆ ਗਿਆ ਗਾ ਕਿ ਜਿਸ ਤਰ੍ਹਾਂ ਬੁਰੀ ਹਾਰ ਹੋਈ ਆ, ਭਗਵੰਤ ਮਾਨ ਦੀ ਤੇ ਇਹਨਾਂ ਆਮ ਆਦਮੀ ਪਾਰਟੀ ਦੀ, ਕਿਉਂਕਿ ਦੂਜੇ ਪਾਸੇ ਇਹਨਾਂ ਦਾ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ, ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ ਤੇ ਹੁਣ ਕੱਲਾ ਭਗਵੰਤ ਮਾਨ ਦੇ ਸਿਰ ਦੇ ਉੱਤੇ ਸਾਰਾ ਬੋਝ ਜਿਹੜਾ ਪਿਆ ਹੋਇਆਗਾ। ਇਸ ਨੂੰ ਲੈ ਕੇ ਭਗਵੰਤ ਮਾਨ ਨੇ ਚੁੱਪੀ ਧਾਰੀ ਹੋਈ ਆ, ਇੱਕ ਕਹਿ ਦਈਏ ਇੱਕ ਸਦਮੇ ਦੇ ਵਿੱਚ ਆ, ਜਿਸ ਤਰ੍ਹਾਂ ਉਹ ਬੋਲ ਨਹੀਂ ਰਹੇ, ਮੀਡੀਆ ਦੇ ਸਾਹਮਣੇ ਨਹੀਂ ਬੋਲ ਰਹੇ। ਫਿਲਹਾਲ ਇੱਕ ਛੋਟਾ ਜਿਹਾ ਟਵੀਟ ਕੀਤਾ ਗਾ, ਪਰ ਇਸ ਨੂੰ ਲੈ ਕੇ ਬਹੁਤ ਲੋਕਾਂ ਦੇ ਵੱਡੇ ਵੱਡੇ ਸਵਾਲ ਕੀਤੇ ਜਾ ਰਹੇ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਅਸਤੀਫਾ ਦੇਵੇ ਤੇ ਦੂਜਿਆਂ ਨੂੰ ਕਹਿੰਦਾ ਹੁੰਦਾ ਸੀ, ਹੁਣ ਆਪਦੀ ਪਾਰਟੀ ਦੀ ਜਿਹੜੀ ਬੁਰੀ ਤਰ੍ਹਾਂ ਹਾਰ ਹੋਈ ਆ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਭਗਵੰਤ ਮਾਨ ਕੀ ਰਿਐਕਸ਼ਨ ਲੈਂਦਾ ਗਾ, ਕੀ ਕਹਿੰਦਾ ਗਾ, ਕੀ ਬੋਲਦਾ ਗਾ, ਕੀ ਅਸਤੀਫਾ ਦਿੰਦਾ ਗਾ ਜਾਂ ਆਪਣੀਆਂ ਜਿਹੜੀਆਂ ਕੀਤੀਆਂ ਹੋਈਆਂ ਗਲਤ ਗਲਤੀਆਂ ਨੂੰ ਉਹਨਾਂ ਨੂੰ ਸੁਧਾਰਦਾ ਗਾ। ਇਸ ਨੂੰ ਲੈ ਕੇ ਤਮਾਮ ਤੁਸੀਂ ਬਣੇ ਰਹੋ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।